ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਸਮੇਂ ਹੀ ਸੱਬੇ ਦੇ ਜੋ ਕਿ ਘਰ ਦਾ ਲੈਂਟਰ ਪੈ ਚੁੱਕਿਆ ਹੈ ਦੋਸਤੋ, ਕਿ ਸੱਬੇ ਦੇ ਜੋ ਕਿ ਹੈ ਲੈਂਟਰ ਜੋ ਕਿ ਹੈ ਚਰਚੇ ਪੂਰੀ ਦੁਨੀਆ ਦੇ ਵਿੱਚ ਹੋ ਚੁੱਕੇ ਸਨ, ਕਿ ਦੁਬਈ ਵਾਲਿਆਂ ਵੱਲੋਂ ਵੀ ਜੋ ਕਿ ਹੈ ਸੱਬੇ ਦੇ ਲੈਂਟਰ ਉੱਤੇ ਕਿਹਾ ਗਿਆ ਕਿ ਸਾਡੇ ਇੱਥੇ ਸਰਕਾਰ ਨੇ ਜੋ ਕਿ ਹੈ ਸੱਬੇ ਦੇ ਲੈਂਟਰ ਵਾਲੇ ਦਿਨ ਹੀ ਛੁੱਟੀ ਕਰ ਦਿੱਤੀ ਹੈ, ਕਿ ਇੱਥੋਂ ਬਜਰੀ ਦੇ ਟਰੱਕ ਭਰ ਭਰ ਕੇ ਸੱਬੇ ਦੇ ਜੋ ਕਿ ਲੈਂਟਰ ਤੇ ਅਸੀਂ ਲੈ ਕੇ ਜਾਣੇ ਆ। ਦੋਸਤੋ, ਕਿ ਸੱਬੇ ਦੀ ਜੋ ਕਿ ਹੈ ਕੋਠੀ ਉੱਤੇ ਇੰਨਾ ਇਕੱਠ ਹੋ ਚੁੱਕਿਆ ਹੈ, ਜਿਵੇਂ ਕਿਸੇ ਵੱਡੇ ਜੋ ਕਿ ਲੀਡਰ ਦੀ ਰੈਲੀ ਤੇ ਇਕੱਠ ਹੁੰਦਾ ਹੈ, ਕਿ ਸੱਬੇ ਵੀਰ ਵੱਲੋਂ ਵੀ ਜੋ ਵੀ ਉੱਥੇ ਲੈਂਟਰ ਉੱਪਰ ਲੋਕ ਪਹੁੰਚੇ ਸਨ, ਕਿ ਸੱਬੇ ਵੀਰ ਵੱਲੋਂ ਜੋ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਗਿਆ। ਔਰ r nait, Gulab Sidhu, g khan ਵਰਗੇ ਜੋ ਕਿ ਵੱਡੇ ਵੱਡੇ ਸਿੰਗਰ ਵੀ ਜੋ ਕਿ ਸੱਬੇ ਦੇ ਲੈਂਟਰ ਉੱਤੇ ਆਏ ਹਨ, ਕਿ ਸੱਬੇ ਵੀਰ ਵੱਲੋਂ ਜੋ ਕਿ ਸਾਰੇ ਲੋਕਾਂ ਨੂੰ ਕਿਹਾ ਗਿਆ ਕਿ ਕਿਰਪਾ ਕਰਕੇ ਸਾਰੇ ਰੋਟੀ ਖਾ ਕੇ ਜਾਇਓ, ਕਿ ਅਸੀਂ ਰੋਟੀ ਦੇ ਵਿੱਚ ਸਬਜ਼ੀ ਵਿੱਚ ਮਟਰ ਪਨੀਰ ਬਣਾਇਆ ਹੈ। ਔਰ ਦੋਸਤੋ, ਸੱਬੇ ਵੱਲੋਂ ਜੋ ਕਿ ਬਹੁਤ ਹੀ ਪਿਆਰ ਦਿੱਤਾ ਗਿਆ ਲੋਕਾਂ ਨੂੰ, ਹੋਰ ਲੋਕਾਂ ਵੱਲੋਂ ਵੀ ਸੱਬੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਨ, ਜੋ ਕਿ ਬਹੁਤ ਲੋਕ ਸੱਬੇ ਦੀ ਲੈਂਟਰ ਉੱਪਰ ਪਹੁੰਚੇ ਹਨ। ਬਾਕੀ ਦੋਸਤੋ, ਤੁਸੀਂ ਸੱਬੇ ਵੀਰ ਦੀ ਲਈ ਅਰਦਾਸ ਕਰਿਓ ਕਿ ਉਹ ਹੋਰ ਵਧੀਆ ਤਰੱਕੀਆਂ ਕਰੇ। ਬਾਕੀ ਦੋਸਤੋ, ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।